ਦੋਸਤੋ, ਸਾਲ ਦਾ ਪਹਿਲਾ ਸੂਰਜ ਗ੍ਰਹਿਣ 8 ਅਪ੍ਰੈਲ ਨੂੰ ਲੱਗਣ ਜਾ ਰਿਹਾ ਹੈ। ਇਸ ਸਮੇਂ ਦੌਰਾਨ ਚੰਦਰਮਾ ਸੂਰਜ ਦੇ ਸਾਹਮਣੇ ਆ ਜਾਵੇਗਾ ਅਤੇ ਇਸ ਨੂੰ ਪੂਰੀ ਤਰ੍ਹਾਂ ਢੱਕ ਲਵੇਗਾ। ਅਜਿਹੀ ਸਥਿਤੀ ਵਿੱਚ ਇਹ ਪੂਰਾ ਸੂਰਜ ਚੰਦਰ ਗ੍ਰਹਿਣ ਹੋਵੇਗਾ। ਤੁਸੀਂ ਮਨੁੱਖਾਂ ਤੇ ਇਸ ਦੇ ਬਹੁਤ ਸਾਰੇ ਪ੍ਰਭਾਵਾਂ ਬਾਰੇ ਸੁਣਿਆ ਹੋਵੇਗਾ, ਪਰ ਅੱਜ ਮੈਂ ਤੁਹਾਨੂੰ ਜਾਨਵਰਾਂ, ਪੰਛੀਆਂ ਅਤੇ ਕੀੜਿਆਂ ਤੇ ਇਸ ਦੇ ਹੈਰਾਨੀਜਨਕ ਪ੍ਰਭਾਵਾਂ ਬਾਰੇ ਦੱਸਾਂਗਾ। ਆਓ ਜਾਣਦੇ ਹਾਂ। ਇਹ ਸੂਰਜ ਗ੍ਰਹਿਣ ਉੱਤਰੀ ਅਮਰੀਕਾ ਦੇ ਇੱਕ ਵੱਡੇ ਖੇਤਰ ਵਿੱਚ ਦਿਖਾਈ ਦੇਵੇਗਾ, ਪਰ ਭਾਰਤ ਵਿੱਚ ਇਹ ਨਹੀਂ ਦਿਖਾਈ ਦੇਵੇਗਾ। ਇਹ ਸੂਰਜ ਗ੍ਰਹਿਣ ਪੱਛਮੀ ਯੂਰਪ, ਮੈਕਸੀਕੋ, ਮੱਧ ਅਮਰੀਕਾ, ਕੈਨੇਡਾ, ਇੰਗਲੈਂਡ, ਉੱਤਰੀ ਪੱਛਮੀ ਖੇਤਰ, ਦੱਖਣੀ ਅਮਰੀਕਾ ਦੇ ਉੱਤਰੀ ਹਿੱਸੇ ਅਤੇ ਆਇਰਲੈਂਡ ਵਿੱਚ ਦਿਖਾਈ ਦੇਵੇਗਾ। ਵਿਗਿਆਨੀ ਵੀ ਇਸ ਪੂਰਨ ਸੂਰਜ ਗ੍ਰਹਿਣ ਦਾ ਇੰਤਜ਼ਾਰ ਕਰ ਰਹੇ ਹਨ। ਇਸ ਦਾ ਕਾਰਨ ਇਹ ਹੈ ਕਿ ਉਹ ਪੰਛੀਆਂ, ਕੀੜੇ ਮਕੌੜਿਆਂ, ਰੁੱਖਾਂ, ਪੌਦਿਆਂ ਤੇ ਇਸ ਦੇ ਹੈਰਾਨੀਜਨਕ ਪ੍ਰਭਾਵਾਂ ਨੂੰ ਦੇਖਣਾ ਚਾਹੁੰਦੇ ਹਨ, ਕਿਉਂਕਿ ਇਸ ਘਟਨਾ ਦੌਰਾਨ ਹਨੇਰਾ ਹੁੰਦਾ ਹੈ, ਤਾਪਮਾਨ ਵਿੱਚ ਗਿਰਾਵਟ ਦੇਖਣ ਨੂੰ ਮਿਲਦੀ ਹੈ। ਅਜਿਹੇ 'ਚ ਇਨਸਾਨਾਂ ਲਈ ਨਹੀਂ, ਸਗੋਂ ਜਾਨਵਰਾਂ ਅਤੇ ਜੀਵਾਂ ਲਈ ਵੀ ਇਹ ਅਜੀਬ ਨਜ਼ਾਰਾ ਹੈ। ਦਰਅਸਲ ਵਿਗਿਆਨੀ ਇਸ ਨਾਲ ਸੰਬੰਧਿਤ ਅਧਿਐਨ ਪਹਿਲਾਂ ਹੀ ਕਰ ਚੁੱਕੇ ਹਨ, ਜਿਸ ਵਿੱਚ ਜਾਨਵਰਾਂ, ਪੰਛੀਆਂ, ਕੀੜੇ ਮਕੌੜਿਆਂ ਦਾ ਅਜੀਬ ਵਿਵਹਾਰ ਸਾਹਮਣੇ ਆਇਆ। ਆਓ ਤੁਹਾਨੂੰ ਦੱਸਦੇ ਹਾਂ ਇਸ ਨਾਲ ਜੁੜੀਆਂ ਕੁਝ ਖਾਸ ਗੱਲਾਂ। ਦੋਸਤੋ, ਤੁਹਾਨੂੰ ਦੱਸ ਦਈਏ, 2017 ਦੇ ਅਮਰੀਕਾ ਸੂਰਜ ਗ੍ਰਹਿਣ ਦੌਰਾਨ ਵਿਗਿਆਨੀਆਂ ਨੇ ਇੱਕ ਅਧਿਐਨ ਕੀਤਾ ਸੀ, ਜਿਸ ਵਿੱਚ ਕੁੱਲ ਸੂਰਜ ਗ੍ਰਹਿਣ ਦੌਰਾਨ ਪੰਛੀ ਸਭ ਤੋਂ ਵੱਧ ਉਲਝਣ ਵਿੱਚ ਦਿਖਾਈ ਦਿੱਤੇ। ਦਿਨ ਦੀ ਰੋਸ਼ਨੀ ਵਿੱਚ ਤਬਦੀਲੀ ਕਾਰਨ ਉਹਨਾਂ ਨੂੰ ਸ਼ਾਮ ਰਾਤ ਵਰਗੀ ਲੱਗਦੀ ਸੀ ਅਤੇ ਉਹ ਸਭ ਕੁਝ ਵਿਚਕਾਰ ਛੱਡ ਕੇ ਹੀ ਆਰਾਮ ਕਰਨ ਚਲੇ ਗਏ। ਪਰ ਜਿਵੇਂ ਹੀ ਹਨੇਰਾ ਫੈਲਿਆ, ਉਹਨਾਂ ਨੂੰ ਸਮਝਣਾ ਬਹੁਤ ਮੁਸ਼ਕਲ ਹੋ ਰਿਹਾ ਸੀ। ਇਹ ਖੋਜ ਕਾਰਨਲ ਯੂਨੀਵਰਸਿਟੀ ਅਤੇ ਆਕਸਫੋਰਡ ਯੂਨੀਵਰਸਿਟੀ ਦੇ ਖੋਜਕਾਰਾਂ ਨੇ ਕੀਤੀ। ਦੋਸਤੋ, ਸਾਨੂੰ ਪਤਾ ਹੈ ਪੰਛੀਆਂ ਵਾਂਗ ਜਾਨਵਰਾਂ ਦੀ ਵੀ ਕੋਈ ਘੜੀ ਨਹੀਂ ਹੁੰਦੀ। ਅਜਿਹੀ ਸਥਿਤੀ ਵਿੱਚ 2017 ਵਿੱਚ ਅਮਰੀਕਾ ਸੂਰਜ ਗ੍ਰਹਿਣ ਦੌਰਾਨ ਖੋਜਕਰਤਾਵਾਂ ਨੇ ਪਾਇਆ ਕਿ ਜਦੋਂ ਦਿਨ ਰਾਤ ਵਰਗਾ ਲੱਗਦਾ ਸੀ ਤਾਂ ਜਾਨਵਰ ਜਾਂ ਤਾਂ ਸ਼ਿਕਾਰ ਲਈ ਨਿਕਲਦੇ ਹਨ ਜਾਂ ਸੌਂ ਜਾਂਦੇ ਹਨ। ਤੁਹਾਨੂੰ ਦੱਸ ਦਈਏ ਕਿ ਉਹ ਕਿਸ ਤਰ੍ਹਾਂ ਦੀ ਗਤੀਵਿਧੀ ਕਰਨਗੇ, ਇਹ ਉਹਨਾਂ ਦੀ ਨਸਲ ਅਤੇ ਉਮਰ ਤੇ ਨਿਰਭਰ ਕਰਦਾ ਹੈ। ਜਦੋਂ ਚੰਦਰਮਾ ਸੂਰਜ ਨੂੰ ਢੱਕ ਲੈਂਦਾ ਹੈ ਤਾਂ ਹਨੇਰਾ ਹੋ ਜਾਂਦਾ ਹੈ। ਅਜਿਹੇ ਵਿੱਚ ਰਾਤ ਨੂੰ ਸ਼ੋਰ ਮਚਾਉਣ ਵਾਲੀਆਂ ਟਿੱਡੀਆਂ ਅਚਾਨਕ ਰੌਲਾ ਪਾਉਣ ਲੱਗ ਜਾਂਦੀਆਂ ਹਨ ਅਤੇ ਰੋਸ਼ਨੀ ਆਉਂਦੇ ਹੀ ਚੁੱਪ ਹੋ ਜਾਂਦੀਆਂ ਹਨ। ਇਸੇ ਤਰ੍ਹਾਂ ਗ੍ਰਹਿਣ ਦੌਰਾਨ ਕੁੱਕੜ ਵੀ ਸੌਂ ਜਾਂਦੇ ਹਨ ਅਤੇ ਗ੍ਰਹਿਣ ਖਤਮ ਹੋਣ ਤੇ ਬਾਗ ਦੇਣਾ ਸ਼ੁਰੂ ਕਰ ਦਿੰਦੇ ਹਨ। ਥੋੜ੍ਹੇ ਸਮੇਂ ਲਈ ਹੀ ਰਹਿਣ ਵਾਲਾ ਇਹ ਕੁਦਰਤੀ ਹਨੇਰਾ ਉਹਨਾਂ ਨੂੰ ਦਿਨ ਅਤੇ ਰਾਤ ਵਿਚਕਾਰ ਉਲਝਣ ਵਿੱਚ ਛੱਡ ਦਿੰਦਾ ਹੈ। ਤੁਹਾਨੂੰ ਦੱਸ ਦਈਏ ਕਿ ਗ੍ਰਹਿਣ ਦੌਰਾਨ ਮੱਖੀਆਂ ਅਤੇ ਫੁੱਲਾਂ ਤੋਂ ਆਪਣੇ ਛੱਤੇ ਵੱਲ ਪਰਤਣ ਲੱਗਦੀਆਂ ਹਨ ਅਤੇ ਉਹ ਦਿਨ ਰਾਤ ਨੂੰ ਉਲਝਣ ਵਿੱਚ ਰਹਿੰਦੀਆਂ ਹਨ।
ਅਤੇ ਅਗਲੀ ਗੱਲ, ਸੂਰਜ ਗ੍ਰਹਿਣ ਦੌਰਾਨ ਪੌਦਿਆਂ ਤੇ ਇਸ ਦੇ ਕੀ ਪ੍ਰਭਾਵ ਹੁੰਦੇ ਹਨ। 2017 ਵਿੱਚ ਇੰਡੀਆਨਾ ਯੂਨੀਵਰਸਿਟੀ ਦੇ ਪੌਦਿਆਂ ਤੇ ਵਾਤਾਵਰਣ ਵਿਗਿਆਨੀਆਂ ਨੇ ਪੌਦਿਆਂ ਦੇ ਵਿਵਹਾਰ ਤੇ ਇੱਕ ਅਧਿਐਨ ਕੀਤਾ, ਜਿਸ ਵਿੱਚ ਉਹਨਾਂ ਨੇ ਪਾਇਆ ਕਿ 60 ਤੋਂ 100 ਸਾਲ ਪੁਰਾਣੇ ਪੌਦਿਆਂ ਨੇ ਕੁੱਲ ਸੂਰਜ ਗ੍ਰਹਿਣ ਦੌਰਾਨ ਪ੍ਰਕਾਸ਼ ਸੰਸਲੇਸ਼ਣ ਵਿੱਚ ਕਮੀ ਦਾ ਅਨੁਭਵ ਕੀਤਾ। ਅਜਿਹੀ ਸਥਿਤੀ ਵਿੱਚ 8 ਅਪ੍ਰੈਲ ਨੂੰ ਪੂਰਨ ਸੂਰਜ ਗ੍ਰਹਿਣ ਦੌਰਾਨ ਇੰਡੀਆਨਾ ਦੇ ਇੱਕ ਜੰਗਲਾਂ ਵਿੱਚ ਪੌਦਿਆਂ ਬਾਰੇ ਇੱਕ ਹੋਰ ਅਧਿਐਨ ਕਰਨ ਦੀ ਯੋਜਨਾ ਵਿਗਿਆਨੀ ਬਣਾ ਰਹੇ ਹਨ।